ਮੈਂ ਕਿਹਾ ਹੱਕ ਦੀ ਕਮਾਈਏ ਤੇ ਹੱਕ ਦੀ ਖਾਈਏ, ਕਦੇ ਕਿਸੇ ਦੇ ਘਰ ਮੰਗਣ ਨਾ ਜਾਈਏ। ਜੇ ਮੰਗਣਾ ਹੈ ਤਾਂ ਰੱਬ ਤੋਂ ਮੰਗੀਏ, ਜਿਹੜਾ ਕਦੇ ਵੀ ਦੇ ਕੇ ਨਾ ਪਛਤਾਵੇ। ਹੱਥ ਜੋੜ ਕਰਾਂ ਅਰਦਾਸ ਬਾਬਾ ਦੀਪ ਸਿਆਂ, ਕਦੇ ਕਿਸੇ ਤੇ ਮਾੜਾ ਵਕਤ ਨਾ ਆਵੇ। ਹੱਥ ਜੋੜ ਕਰਾਂ ਅਰਦਾਸ ਮਾਲਕਾ, ਕਦੇ ਕਿਸੇ ਤੇ ਮਾੜਾ ਵਕਤ ਨਾ ਆਵੇ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਮੈਂ ਵੀ ਪਰਮਾਤਮਾ ਆਪਦਾ ਹੀ ਦਈਂ ਤੇ ਆਪਦਾ ਹੀ ਖਾਈਏ, ਜਿਹੜਾ ਹਾਜ਼ਮੇ ਆ ਜੇ, ਕਿਸੇ ਤੋਂ ਨਾ ਮੰਗਜੇ ਤੇ ਨਾ ਕਿਸੇ ਤੋਂ ਮੰਗਣ ਜਾਜੇ ਤੇ ਨਾ ਇਹੋ ਜਿਹੀ ਨੌਬਤ ਆਵੇ ਵੀ ਕਿਸੇ ਤੋਂ ਹੱਥ ਅੱਡ ਕੇ ਕੁਛ ਮੰਗਣਾ ਪੈ ਜੇ, ਕਿਉਂਕਿ ਪਰਮਾਤਮਾ ਤੋਂ ਮੰਗਦਿਆਂ ਨੂੰ ਸੰਗ ਨਹੀਂ ਲੱਗਦੀ ਜਿੰਨੀ ਲੋਕਾਂ ਤੋਂ ਮੰਗਣ ਲੱਗਿਆ ਸੰਗ ਲੱਗਦੀ ਆ। ਤੇ ਸੋ ਪਰਮਾਤਮਾ ਇਹੋ ਜਿਹਾ ਟਾਈਮ ਕਿਸੇ ਤੇ ਨਾ ਲਿਆਵੇ ਕਿ ਕਿਸੇ ਤੋਂ ਮੰਗ ਕੇ ਖਾਣਾ ਪਜੇ ਪੈ ਜੇ। ਤੇ ਮੰਗਣਾ ਮਤਲਬ ਕਿ ਬਹੁਤ ਬੇਸ਼ਰਮ ਹੋ ਕੇ ਪੈਂਦਾ ਕਿਸੇ ਤੋਂ, ਤੇ ਜਦੋਂ ਰੱਬ ਤੋਂ ਆਪਾਂ ਮੰਗਦੇ ਆ ਨਾ, ਰੱਬ ਤੋਂ ਮੰਗਣ ਲੱਗਿਆਂ ਨੂੰ ਜਮਾਂ ਸ਼ਰਮ ਨਹੀਂ ਆਉਂਦੀ, ਕਿਉਂਕਿ ਉਹਨੇ ਸਾਰੀ ਦੁਨੀਆ ਸਾਜੀ ਆ ਤੇ ਸਾਰੀ ਦੁਨੀਆ ਨੂੰ ਦੇਣ ਵਾਲਾ ਉਹ ਅੰਨਦਾਤਾ ਹੈ, ਪਰਮਾਤਮਾ ਹੈ, ਸਤਿਗੁਰੂ ਸੱਚੇ ਪਾਤਸ਼ਾਹ, ਜਿਹੜਾ ਸਾਰੀ ਦੁਨੀਆ ਨੂੰ ਦਿੰਦਾ। ਤੇ ਜੇ ਕਿਸੇ ਇਨਸਾਨ ਤੋਂ ਮੰਗਣ ਜਾਗੇ ਨਾ, ਤੇ ਪਹਿਲਾਂ ਤਾਂ ਅਗਲਾ ਪੰਜਾਹ ਗੱਲਾਂ ਸੁਣਾਉਂਦਾ ਤੇ ਪੰਜਾਹ ਲਾਰੇ ਲੱਪੇ ਲਾਉਂਦਾ, ਤੇ ਫਿਰ ਕਿਤੇ ਕੱਖੀ ਪਲਾਈ ਵੱਜ ਕੇ ਫਿਰ ਤੁਹਾਨੂੰ ਚੀਜ਼ ਦਿੰਦਾ। ਉਹ ਵੀ ਜਿੰਨੀ ਤੁਸੀਂ ਮੂੰਹੋਂ ਮੰਗਦੇ ਉਨੀ ਨਹੀਂ, ਉਹ ਵੀ ਤੁਹਾਨੂੰ ਮਤਲਬ ਕਿ ਉਦੋਂ ਤੀਜਾ ਚੌਥਾ ਹਿੱਸਾ ਕਹੂਗਾ, ਇੰਨੀ ਕੁ ਲੈ ਜਾ, ਇੰਨੀ ਕੁ ਨਿਸਾਰ ਲਾ। ਤੇ ਜੇ ਪਹਿਲਾਂ ਆ ਜਾਂਦਾ ਜਾਂ ਪਹਿਲਾਂ ਦੱਸ ਦਿੰਦਾ, ਤੇ ਰੱਬ ਘਰੋਂ ਜਾ ਕੇ ਮੰਗੋਗੇ, ਰੱਬ ਤੁਹਾਨੂੰ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਵੀ ਜੇ ਪਹਿਲਾਂ ਆ ਜਾਂਦੇ ਤਾਂ ਪਹਿਲਾਂ ਆਹ ਚੀਜ਼ ਸੀਗੀ ਤੇ ਹੁਣ ਮੁੱਕ ਗਈ। ਰੱਬ ਦੇ ਘਰੋਂ ਚੀਜ਼ ਨਹੀਂ ਮੁੱਕਦੀ। ਗੱਲ ਤਾਂ ਇੱਥੇ ਆ ਕੇ ਖਤਮ ਹੁੰਦੀ ਵੀ ਰੱਬ ਦੇ ਘਰੋਂ ਕਦੇ ਚੀਜ਼ ਨਹੀਂ ਮੁੱਕਦੀ। ਰੱਬ ਦੇ ਘਰੇ ਭੰਡਾਰੇ ਭਰੇ ਰਹਿੰਦੇ ਆ, ਚਾਹੇ ਤੁਸੀਂ ਰਾਤ ਨੂੰ ਜਾ ਕੇ ਮੰਗ ਲਓ ਨਾ, ਉਹ ਰਾਤ ਨੂੰ ਵੀ ਹਾਜ਼ਰ ਆ। ਪਰ ਇੱਕ ਗੱਲ ਆ, ਤੁਹਾਡਾ ਹਿਰਦਾ ਸਾਫ਼ ਹੋਣਾ ਚਾਹੀਦਾ। ਕਈ ਲੋਕ ਕਹਿ ਦਿੰਦੇ ਆ ਨਹਾ ਲਓ, ਸੋਹਣੇ ਕੱਪੜੇ ਪਾ ਲਓ, ਤਨ ਸਾਫ਼ ਕਰ ਲਓ। ਤਨ ਸਾਫ਼ ਕਰਨ ਨਾਲ ਨਹੀਂ ਰੱਬ ਰਾਜੀ ਹੁੰਦਾ, ਮਨ ਸਾਫ਼ ਕਰਨ ਨਾਲ ਰੱਬ ਰਾਜੀ ਹੁੰਦਾ। ਜੇ ਤੁਸੀਂ ਤਨ ਸਾਫ਼ ਕਰਕੇ ਗੁਰੂ ਘਰੇ ਜਾਂਦੇ ਆ ਤੇ ਅੰਦਰ ਤੁਹਾਡੇ ਚਾਹੇ ਜ਼ਹਿਰ ਭਰਿਆ ਹੋਵੇ ਕਿਸੇ ਦੇ ਖਿਲਾਫ, ਹੈ ਨਾ, ਵੀ ਹਾਂ ਫਲਾਨਾ ਐਂ ਹੋ ਜੇ, ਫਲਾਨਾ ਜਿਉਂ ਹੋ ਜੇ, ਉਹ ਗੱਲ ਮੈਟਰ ਨਹੀਂ ਕਰਦੀ। ਤੁਹਾਡਾ ਤਨ ਸਾਫ਼ ਹੋਣਾ ਜ਼ਰੂਰੀ ਨਹੀਂ, ਤੁਹਾਡਾ ਮਨ ਸਾਫ਼ ਹੋਣਾ ਜ਼ਰੂਰੀ ਹੈ। ਫਿਰ ਚਾਹੇ ਤੁਸੀਂ ਬਾਹਰ ਗੇਟ 'ਤੇ ਵੀ ਜਾ ਕੇ ਬਹਿ ਜਾਓ, ਉੱਥੇ ਵੀ ਰੱਬ ਤੁਹਾਡੇ ਕੋਲੇ ਚੱਲ ਕੇ ਆਊਗਾ ਵੀ ਹਾਂ ਮੈਂ ਆ ਗਿਆ। ਵੈਸੇ ਰੱਬ ਹਰ ਇੱਕ ਜਗ੍ਹਾ ਮੌਜੂਦ ਆ, ਪਰ ਖਾਸ ਕਰਕੇ ਕਈ ਲੋਕ ਗੁਰੂ ਘਰ 'ਤੇ ਜਾ ਕੇ ਵਿਸ਼ਵਾਸ ਬਾਹਲਾ ਰੱਖਦੇ ਆ। ਠੀਕ ਆ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਆ, ਕਮੈਂਟ ਕਰਨ ਨਾਲ ਹੌਸਲਾ ਵੱਧ ਜਾਂਦਾ। ਹੋਰ ਤੁਹਾਡੇ ਕਮੈਂਟ ਨਾਲ ਮੈਂ ਥਾਰ ਗੱਡੀ ਨਹੀਂ ਲੈਣ ਲੱਗੀ, ਠੀਕ ਆ ਨਾ? ਆਹੋ, ਕਮੈਂਟ ਕਰ ਦਿਆ ਕਰੋ ਮੈਨੂੰ।